ਵੀ ਇੱਕ ਵੀ ਗੱਲ ਨਹੀਂ ਸੁਣਦੇ, ਨਾ ਰਾਸ਼ਟਰਪਤੀ ਮਿਲਣ ਨੂੰ ਤਿਆਰ ਆ, ਨਾ ਮੰਤਰੀ ਮਿਲਣ ਨੂੰ ਤਿਆਰ ਆ। ਜਿੱਥੇ ਉਹ ਲੜਾਈ ਦੇ ਯੁੱਧ 'ਚ ਬੈਠਾ ਸੀ ਕਿਸਾਨ ਆਗੂ, ਸਾਨੂੰ ਖਰੜਾ ਭੇਜਤਾ। ਜਿਹੜੀ ਤਿੰਨ ਕਾਨੂੰਨ ਆਪਾਂ ਮਾਫ ਕਰਾ ਕੇ ਆਏ ਆ, ਉਹਦੇ ਉਲਟ ਖਰੜਾ ਭੇਜਤਾ, ਉਹ ਲਿਆ ਕੇ ਸਾਡੇ ਮੂਹਰੇ ਧਰਤਾ। ਜਿਹੜੀਆਂ ਨੀਤੀਆਂ, ਨੀਅਤ ਜਿਹੜੀ ਸਰਕਾਰ ਦੀ ਹੈ, ਉਹ ਕਲੀਅਰ ਹੋ ਗਈ ਆ। ਪਰ ਅੱਜ ਦੇ ਇਕੱਠ ਨੇ ਉਹਨਾਂ ਨੂੰ ਸੁਚੇਤ ਕਰਾ ਦੇਣਾ ਚਾਹੀਦਾ ਸਰਕਾਰਾਂ ਨੂੰ, ਇੱਥੇ ਖੜੀ ਸੀਆਈਡੀ ਨੂੰ, ਬੇਸ਼ੱਕ ਉਹ ਸਰਕਾਰ ਸੈਂਟਰ ਦੀ ਹੋਵੇ, ਬੇਸ਼ੱਕ Punjab ਦੀ, ਵੀ ਕਿਸਾਨ ਸੁਚੇਤ ਨੇ ਆਪਣੀਆਂ ਮੰਗਾਂ ਬਾਰੇ, ਆਪਦੀ ਲੜਾਈ ਬਾਰੇ। ਇੱਕ ਧਿਰ ਨੇ, ਇੱਕ ਜੁੱਟ ਨੇ, ਬੇਸ਼ੱਕ ਕਿਤੇ ਅਲੱਗ-ਅਲੱਗ ਮੋਰਚੇ ਲੱਗੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਇੱਕ ਨੇ ਤੇ ਆਪਣੀਆਂ ਮੰਗਾਂ ਪ੍ਰਤੀ ਸੁਚੇਤ ਨੇ। ਇਹ ਤੁਸੀਂ ਇਕੱਠ ਨੇ ਅੱਜ ਸਾਬਤ ਕਰਤਾ ਵੀ ਸੁਚੇਤ ਲੋਕ ਬੈਠੇ ਨੇ। ਜਦੋਂ ਮਰਜ਼ੀ ਹੁਕਮ ਹੋਊਗਾ ਸੰਯੁਕਤ ਕਿਸਾਨ ਮੋਰਚੇ ਦਾ, ਜਿੱਦਾਂ ਦਾ ਮੋਰਚਾ ਲਾਵਾਂਗੇ, ਹਰ ਤਰੀਕੇ ਨਾਲ ਆਪਾਂ ਸਮਰੱਥ ਹਾਂ। ਅੱਜ ਉਹਨਾਂ ਦੇ ਸਟੇਜ।